ਕਿੰਨੇ ਸਾਲ ਹੋ ਗਏ? 50 ਸਾਲ ਹੋ ਗਏ ਕਰਦੇ ਆ। ਕਿੰਨੇ ਸਾਲ ਹੋ ਗਏ? 30 ਸਾਲ ਹੋ ਗਏ ਕਰਦੇ ਆ। ਮਾਲਕ ਮਿਲਿਆ? ਨਹੀਂ ਮਿਲਿਆ। ਪੜ੍ਹਿਆ ਹੀ ਹੈ ਬਸ, ਅਨੁਭਵ ਪ੍ਰਕਾਸ਼ ਹੈ, ਅਚਲ ਮੂਰਤ ਹੈ, ਉਹ ਅਨੁਭਵ ਪ੍ਰਕਾਸ਼ ਹੈ। ਆਨੰਦ ਮਿਲਿਆ? ਨਹੀਂ। ਆਨੰਦ ਸਾਹਿਬ ਪੜ੍ਹਿਆ ਬਸ, ਮਿਲਿਆ ਨਹੀਂ ਅਜੇ। ਇਸੇ ਕਰਕੇ ਪਿਆਰਿਓ, ਪ੍ਰੋਬਲਮ ਇਹ ਆਈ ਹੈ ਕਿ ਆਪਾਂ 1-1.5 ਘੰਟੇ ਦੇ ਵਿੱਚ ਆਪਣੇ ਮਨ ਦੀ ਤਸੱਲੀ ਵਾਸਤੇ ਸਿਰਫ ਇਹ ਪਾਠ ਕਰਦੇ ਨੇ। ਸਿਰਫ ਇੱਕ ਆਪਣੇ, ਸਾਨੂੰ ਅੱਜ ਜਿਹੜੇ ਵੀ ਜੀਵ ਏਦਾਂ ਬਾਣੀ ਪੜ੍ਹਦੇ ਆ ਨਾ, ਸਿਰਫ ਉਹਨਾਂ ਦੇ ਮਨ ਨੂੰ ਇੱਕ ਤਸੱਲੀ ਹੋ ਜਾਂਦੀ ਹੈ ਕਿ ਮੈਂ ਅੱਜ ਨਿਤਨੇਮ ਕਰ ਆਇਆ। ਇਸ ਤੋਂ ਇਲਾਵਾ ਕੁਝ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਬਦਲਦਾ। ਪਰ ਇਹ ਸਟੈਪ ਬਾਏ ਸਟੈਪ ਹੈ ਨਾ। ਜੇ ਤੁਸੀਂ ਅਜੇ ਜਾਪ ਸਾਹਿਬ ਤੇ ਨਹੀਂ ਪਹੁੰਚੇ, ਸਵਈਏ ਤੇ ਨਹੀਂ ਪਹੁੰਚੇ, ਅਰਦਾਸ ਤੁਸੀਂ ਕਰ ਹੀ ਨਹੀਂ ਸਕਦੇ। ਜਦੋਂ ਅਜੇ ਸਾਡਾ ਮਿਲਾਪ ਹੀ ਨਹੀਂ ਹੋਇਆ, ਆਪਾਂ ਕਿਵੇਂ ਚੌਪਈ ਸਾਹਿਬ ਦੀ ਅਰਦਾਸ ਕਰਦੇ ਹਾਂ? ਪੜ੍ਹਨ ਨੂੰ ਤੇ ਆਪਾਂ ਪੜ੍ਹ ਲਾਂਗੇ 15 ਮਿੰਟਾਂ 'ਚ ਚੌਪਈ ਸਾਹਿਬ ਦਾ ਪਾਠ। ਅੱਜ ਕਹਿੰਦੇ ਆ ਚੌਪਈ ਸਾਹਿਬ ਦਾ ਪਾਠ ਪੜ੍ਹ ਲਓ, ਤੁਹਾਡੀ ਆਹ ਮਨੋਕਾਮਨਾ ਪੂਰੀ ਹੋ ਜਾਏਗੀ। ਜਿੰਨਾ ਚਿਰ ਤੱਕ ਆਪਾਂ ਪ੍ਰਭੂ ਨੂੰ ਮਿਲੇ ਨਹੀਂ, ਜਿੰਨਾ ਚਿਰ ਤੱਕ ਆਪਾਂ ਮਾਲਕ ਨੂੰ ਦੇਖਿਆ ਨਹੀਂ, ਓਨਾ ਚਿਰ ਤੱਕ ਆਪਾਂ ਜਾਪ ਸਾਹਿਬ ਨਹੀਂ ਕਰ ਸਕਦੇ। ਪੜ੍ਹ ਸਕਦੇ ਹਾਂ, ਪਰ ਕਰ ਨਹੀਂ ਸਕਦੇ। ਜਿਹੜੀ ਸਵਈਏ ਦੀ ਬਾਣੀ ਹੈ ਨਾ, ਇਹ ਪਖੰਡ ਦੇ ਉੱਤੇ ਹੈ ਸਾਰੀ। ਪਰ ਮਹਾਰਾਜ ਨੇ ਸਾਨੂੰ ਦੱਸਿਆ ਕਿ ਜਿੰਨਾ ਚਿਰ ਤੱਕ ਆਪਾਂ ਮਾਲਕ ਨੂੰ ਨਹੀਂ ਮਿਲੇ, ਸੱਚ ਨੂੰ ਨਹੀਂ ਮਿਲੇ, ਸਾਨੂੰ ਕਿਵੇਂ ਪਤਾ ਲੱਗੂ ਕਿ ਸਭ ਕੁਝ ਪਖੰਡ ਹੈ? ਓਨਾ ਚਿਰ ਤੱਕ ਤੇ ਆਪਾਂ ਪਖੰਡ ਨੂੰ ਅਸੀਂ, ਹੁਣ ਤੁਸੀਂ ਇਹ ਚੀਜ਼ ਨੂੰ ਦੇਖੋ ਕਿ ਜਿਹੜੇ ਜੀਵ ਬਾਣੀ ਪੜ੍ਹਦੇ ਆ, ਕਿੰਨੇ ਸਾਲ ਹੋ ਗਏ ਆ, ਪਰਮੇਸ਼ਰ ਦੀ ਪ੍ਰਾਪਤੀ, ਆਨੰਦ ਦੀ ਪ੍ਰਾਪਤੀ ਕਿਉਂ ਨਹੀਂ? ਕਿਉਂਕਿ ਮਨ ਉਹਦੇ ਤੇ ਚੱਲਿਆ ਨਹੀਂ। ਹੁਣ ਚੱਲਣਾ ਕਿਵੇਂ, ਆਪਾਂ ਇਸੇ ਚੀਜ਼ ਨੂੰ ਅੱਜ ਵਿਚਾਰਨਾ ਹੈ।